ਸੀਤਲ ਸਿੰਘ ਗਰਚ ਉਹਨਾਂ ਦਾ ਵੀ ਧੰਨਵਾਦ ਕਰ। ਸ਼ਿਫਟ ਤੇ ਬਾਈ ਜੀ ਪੰਦਰਾਂ ਸੌ। ਲਓ ਜੀ, ਹੁਣ ਸੁਣੋ ਸਮਾਂ। ਦੇਖ ਬਾਈ ਘੜੀ, ਟਾਈਮ ਹੈ ਗੱਡੀ ਦਾ। ਉੱਡਦੀ ਧੂੜ ਦਸੈ ਗੱਡੀ ਯਾਰ ਦੀ ਨਜ਼ਰ ਨਾ ਆਵੇ। ਮਾਰਦੇ ਕਸੂਤੇ ਕੌੜੇ ਐਬ ਜੱਟ ਨੂੰ, ਅੜੀਆਂ ਗਰਾਰੀਆਂ ਦੇ ਦੰਦੇ ਪੋੜਦਾ। ਸਮਾਂ ਕਰ ਗਿਆ ਜੀ ਵੀਹ ਸੈਕਿੰਡ ਚੁਤਾਲੀ ਪੁਆਇੰਟ ਦਾ ਸਮਾਂ ਕਰ ਗਏ ਬੱਚੇ। ਮਾਰੋ ਕੱਟ ਕੇ ਤਾੜੀ ਹੁਣ ਫੇਰ ਇੱਕ ਵਾਰੀ। ਆ ਦੱਸੋ ਕਿਹੜੇ ਬੱਚੇ ਵੱਜ ਗਏ ਆ ਬਈ? ਇਹ ਸਤਵੰਤ ਸਿੰਘ ਮਹੇਰਨਾ, ਸਤਵੰਤ ਸਿੰਘ ਮਹੇਰਨਾ, ਨਾਇਬ ਸਿੰਘ ਨੰਬਰਦਾਰ ਰਾਮਪੁਰ, ਜੱਗੀ ਭਾਮੀਆਂ, ਜੱਸਾ ਵਿਦੇਸ਼ਾਂ, ਸੀਤਲ ਸਿੰਘ ਗਰਚਾ ਦੁਆਬਾ, ਉਹਨਾਂ ਦੇ ਬੱਚੇ ਭੱਜ ਗਏ। ਵੀਹ ਸੈਕਿੰਡ ਚੁਤਾਲੀ ਪੁਆਇੰਟ ਦਾ ਸਮਾਂ ਲੱਗ ਗਿਆ ਵੀਰੋ। ਦੇਖਦੇ ਆਂ ਬਾਈ ਜੀ ਹੁਣ ਕੌਣ ਮੁਕਾਬਲਾ। ਮਿੱਤਰੋ, ਮੇਲੇ ਦੇ ਵਿੱਚ ਮੁਕਾਬਲਾ ਖੇਡਾਂ ਚੜੀ ਦੀਆਂ।